ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਜ਼ਿੰਦਗੀ ਵਿੱਚ ਇਹ ਦੋ ਚੀਜ਼ਾਂ ਕੰਮ ਜ਼ਰੂਰ ਆਉਂਦੀਆਂ। ਬੰਦਾ ਭਾਵੇਂ ਜਿੰਨਾ ਮਰਜ਼ੀ ਸਿਆਣਾ ਹੋਵੇ ਨਾ, ਭਾਵੇਂ ਆਖੇ ਮੈਨੂੰ ਕਿਸੇ ਦੀ ਲੋੜ ਨਹੀਂ ਆ, ਮੈਨੂੰ ਕਿਸੇ ਦੀ ਜ਼ਰੂਰਤ ਨਹੀਂ ਆ, ਪਰ ਉਹਨੂੰ ਜ਼ਿੰਦਗੀ ਵਿੱਚ ਇਹ ਦੋ ਚੀਜ਼ਾਂ ਦੀ ਜ਼ਰੂਰਤ ਜ਼ਰੂਰ ਪੈਂਦੀ ਆ। ਤੇ ਉਹ ਦੋ ਚੀਜ਼ਾਂ ਕਿਹੜੀਆਂ, ਆਜੋ ਗੱਲ ਕਰੀਏ। ਨੰਬਰ ਇੱਕ ਤੇ ਆ ਬਹੁਤ ਹੀ ਧਿਆਨ ਨਾਲ ਸੁਣੀਆਂ ਹੋਈਆਂ ਗੱਲਾਂ, ਤੇ ਨੰਬਰ ਦੋ ਤੇ ਆ ਪੁਰਾਣੀਆਂ ਚੀਜ਼ਾਂ। ਸਭ ਤੋਂ ਪਹਿਲਾਂ ਗੱਲ ਕਰਦੇ ਕਿ ਧਿਆਨ ਨਾਲ ਸੁਣੀਆਂ ਹੋਈਆਂ ਗੱਲਾਂ। ਜਦੋਂ ਵੀ ਅਸੀਂ ਵੱਡਿਆਂ ਕੋ, ਬਜ਼ੁਰਗਾਂ ਕੋ ਬੈਠਦੇ ਹਾਂ ਨਾ, ਤਾਂ ਉਹਨਾਂ ਨਾਲ ਜਦੋਂ ਗੱਲਾਂ ਕਰੀਦੀਆਂ ਨਾ, ਤਾਂ ਉਹ ਬੜੇ ਹੀ ਧਿਆਨ ਨਾਲ ਸੁਣਨੀਆਂ ਚਾਹੀਦੀਆਂ, ਕਿਉਂਕਿ ਉਹਨਾਂ ਨਾਲ ਕੀਤੀਆਂ ਹੋਈਆਂ ਗੱਲਾਂ ਜ਼ਿੰਦਗੀ ਵਿੱਚ ਕਿਤੇ ਨਾ ਕਿਤੇ ਕੰਮ ਜ਼ਰੂਰ ਆਉਂਦੀਆਂ, ਕਿਉਂਕਿ ਉਹਨਾਂ ਕੋਲ ਜ਼ਿੰਦਗੀ ਦਾ ਤਜਰਬਾ ਹੁੰਦਾ। ਵਿਅਕਤੀ ਜੇ ਕਹੇ ਨਾ ਕਿ ਮੈਂ ਬਹੁਤ ਪੜ੍ਹਿਆ ਲਿਖਿਆ ਆ, ਬਹੁਤ ਸਿਆਣਾ ਤੇ ਮੈਨੂੰ ਕਿਸੇ ਦੀ ਜ਼ਰੂਰਤ ਨਹੀਂ ਆ, ਪਰ ਬਜ਼ੁਰਗਾਂ ਦੀ ਕਹੀ ਹੋਈ ਗੱਲ ਜ਼ਿੰਦਗੀ ਵਿੱਚ ਕਿਤੇ ਨਾ ਕਿਤੇ ਜ਼ਰੂਰ ਕੰਮ ਆਉਂਦੀ ਆ, ਕਿਉਂਕਿ ਉਹਨਾਂ ਸਮਾਂ ਹੰਢਾਇਆ ਹੁੰਦਾ, ਸਾਰਾ ਕੁਛ ਪੁਰਾਣਾ ਸਮਾਂ ਉਹਨਾਂ ਆਪਣੇ ਤਨ 'ਤੇ ਹੰਢਾਇਆ ਹੁੰਦਾ, ਤੱਤੀਆਂ ਠੰਡੀਆਂ ਹਵਾਵਾਂ, ਤੇ ਉਹਨਾਂ ਬਹੁਤ ਕੁਝ ਜ਼ਿੰਦਗੀ ਤੋਂ ਸਿੱਖਿਆ ਹੁੰਦਾ ਤੇ ਉਹ ਤਜਰਬਾ ਹੁੰਦਾ ਉਹਨਾਂ ਕੋਲ, ਤੇ ਉਹ ਜਾਣਕਾਰੀ ਦਾ ਖਜ਼ਾਨਾ ਹੁੰਦੇ ਨੇ। ਤੁਸੀਂ ਸੁਣਿਆ ਹੋਣਾ ਇੱਕ ਵਾਰ ਕੀ ਹੋਇਆ, ਮੈਂ ਤੁਹਾਨੂੰ ਛੋਟੀ ਜਿਹੀ ਸਟੋਰੀ ਸੁਣਾਉਂਦੀ ਹਾਂ ਕਿ ਕਿਤੇ ਨਾ ਬਰਾਤ ਗਈ, ਉਹਨਾਂ ਨੇ ਕੁੜੀ ਵਾਲਿਆਂ ਨੇ ਸ਼ਰਤ ਰੱਖੀ ਕਿ ਬਰਾਤ ਦੇ ਵਿੱਚ ਕੋਈ ਵੀ ਬਜ਼ੁਰਗ ਨਹੀਂ ਆਉਣਾ ਚਾਹੀਦਾ, ਮੁੰਡੇ ਕੁੜੀਆਂ ਦੀ ਹੀ ਬਰਾਤ ਹੋਣੀ ਚਾਹੀਦੀ ਆ। ਤੇ ਉਹਨਾਂ ਨੂੰ ਉਹਨਾਂ ਇਸ ਤਰ੍ਹਾਂ ਹੀ ਕੀਤਾ। ਉਹਨਾਂ ਨੇ ਸੋਚਿਆ ਕਿ ਉਹਨਾਂ ਕੋਈ ਸਵਾਲ ਪੁੱਛਣਾ ਆ, ਉਹ ਬਜ਼ੁਰਗ ਨੂੰ ਲੁਕਾ ਕੇ ਨਾ ਬਰਾਤ ਦੇ ਵਿੱਚ ਲੈ ਗਏ। ਤੇ ਜਦੋਂ ਉਹ ਉੱਥੇ ਪਹੁੰਚੇ ਨਾ, ਤਾਂ ਉਹਨਾਂ ਨੇ ਸ਼ਰਤ ਰੱਖ ਦਿੱਤੀ ਕਿ ਅਸੀਂ ਇੱਕ ਬੰਦੇ ਪ੍ਰਤੀ ਸਵਾ ਮਣ ਮੀਟ ਖਵਾਉਣਾ ਆ, ਤੇ ਜਿੰਨੇ ਬਰਾਤ ਦੇ ਮੈਂਬਰ ਆ ਨਾ, ਉਹਨਾਂ ਸਾਰਿਆਂ ਨੂੰ ਹੀ ਸਵਾ ਮਣ ਮੀਟ ਖਾਣਾ ਪਵੇਗਾ। ਤੇ ਸਾਰੇ ਉਹ ਸੋਚਣ ਲੱਗੇ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਕਿ ਇਹਨਾਂ ਨੇ ਤੇ ਸ਼ਰਤ ਰੱਖ ਦਿੱਤੀ ਕਿ ਅਸੀਂ ਤਾਂ ਹੀ ਡੋਲੀ ਤੋਰਨੀ ਆ ਜੇਕਰ ਇਹ ਇੱਕ ਜਾਣਾ ਸਵਾ ਮਣ ਮੀਟ ਖਾਵੇਗਾ। ਤੇ ਉਹਨਾਂ ਸੋਚਿਆ ਕਿ ਬਜ਼ੁਰਗ ਤੋਂ ਇਹ ਗੱਲ ਪੁੱਛਦੇ ਜਾ ਕੇ, ਕਿਉਂਕਿ ਬਜ਼ੁਰਗ ਨੂੰ ਤਜਰਬਾ ਸੀ। ਉਹਨਾਂ ਜਾ ਕੇ ਹੌਲੀ ਜਿਹੀ ਬਜ਼ੁਰਗ ਤੋਂ ਪੁੱਛਿਆ ਕਿ ਸਾਨੂੰ ਇਹ ਸ਼ਰਤ ਰੱਖ ਦਿੱਤੀ ਗਈ ਆ ਕਿ ਇੱਕ ਜਾਣਾ ਸਵਾ ਮਣ ਮੀਟ ਖਾਵੇ, ਤੇ ਇਸ ਤਰ੍ਹਾਂ ਕਿਵੇਂ ਹੋ ਸਕਦਾ? ਫਿਰ ਬਜ਼ੁਰਗ ਨੇ ਸਲਾਹ ਦਿੱਤੀ ਕਿ ਉਹਨਾਂ ਨੂੰ ਕਹੋ ਕਿ ਅਸੀਂ ਖਾਵਾਂਗੇ, ਪਰ ਸਾਡੀ ਵੀ ਸ਼ਰਤ ਆ ਕਿ ਉਹ ਇਕੱਲੇ ਇਕੱਲੇ ਮੈਂਬਰ ਵਾਸਤੇ ਅਲੱਗ-ਅਲੱਗ ਤਿਆਰ ਹੋਵੇਗਾ, ਕਿ ਸਭ ਤੋਂ ਪਹਿਲਾਂ ਸਵਾ ਮਣ ਸਾਨੂੰ ਤੁਸੀਂ ਬਣਾ ਕੇ ਦਿਓ, ਜਦੋਂ ਉਹ ਇੱਕ ਤਿਆਰ ਹੋ ਜਾਏਗਾ ਫਿਰ ਦੂਜਾ ਸਵਾ ਮਣ ਬਣੇਗਾ।
ਤੇ ਇਸ ਤਰ੍ਹਾਂ ਜਦੋਂ ਉਹਨਾਂ ਨੇ ਉਹਨਾਂ ਨੂੰ ਜਾ ਕੇ ਇਹ ਸਵਾਲ ਦਾ ਹੱਲ ਦੱਸਿਆ ਨਾ, ਤਾਂ ਉਹ ਕਹਿਣ ਲੱਗੇ ਕਿ ਤੁਹਾਡੇ ਨਾਲ ਜ਼ਰੂਰ ਕੋਈ ਨਾ ਕੋਈ ਬਜ਼ੁਰਗ ਆਇਆ ਹੋਵੇਗਾ, ਕਿਉਂਕਿ ਇਹ ਗੱਲ ਨੂੰ ਸਾਰੇ ਜਾਣਦੇ ਆ ਕਿ ਬਜ਼ੁਰਗਾਂ ਕੋਲ ਤਜਰਬਾ ਹੁੰਦਾ ਤੇ ਧਿਆਨ ਨਾਲ ਸੁਣੀਆਂ ਉਹਨਾਂ ਦੀਆਂ ਗੱਲਾਂ ਨਾ ਫਿਰ ਜ਼ਿੰਦਗੀ ਵਿੱਚ ਕੰਮ ਜ਼ਰੂਰ ਆਉਂਦੀਆਂ। ਉਹ ਇੱਕ ਸਵਾਲ ਸੀ। ਤੇ ਦੂਜੀ ਗੱਲ ਆ ਕਿ ਜ਼ਿੰਦਗੀ ਵਿੱਚ ਪੁਰਾਣੀਆਂ ਚੀਜ਼ਾਂ ਜ਼ਰੂਰ ਕੰਮ ਆਉਂਦੀਆਂ। ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਸਮਾਂ ਸੀ ਜਦੋਂ ਕੈਂ ਪਿੱਤਲ ਦੇ ਭਾਂਡੇ ਵਰਤੇ ਜਾਂਦੇ ਸੀ। ਉਸ ਤੋਂ ਬਾਅਦ ਅਸੀਂ ਮਾਡਰਨ ਹੋ ਗਏ ਤੇ ਅਸੀਂ ਸਟੀਲ ਵਰਤਣੀ ਸ਼ੁਰੂ ਕਰ ਦਿੱਤੀ, ਫਿਰ ਅਸੀਂ ਪਲਾਸਟਿਕ ਵਰਤਣੀ ਸ਼ੁਰੂ ਕਰ ਦਿੱਤੀ, ਅਲਮੀਨੀਅਮ ਵਰਤਣਾ ਸ਼ੁਰੂ ਕਰ ਦਿੱਤਾ, ਭਾਂਡੇ ਤਕਰੀਬਨ ਅਲਮੀਨੀਅਮ ਦੇ ਵਰਤਣੇ ਸ਼ੁਰੂ ਕਰ ਦਿੱਤੇ, ਕੜਾਹੀਆਂ, ਕੂਕਰ, ਪਤੀਲੇ, ਤੇ ਇਹਨਾਂ ਨੇ ਸਾਨੂੰ ਬਿਮਾਰੀਆਂ ਵੱਲ ਘੇਰ ਲਿਆ। ਤੇ ਫਿਰ ਹੁਣ ਅਸੀਂ ਉਹਨਾਂ ਚੀਜ਼ਾਂ ਨੂੰ ਯਾਦ ਕਰਦੇ ਹਾਂ ਕਿ ਉਹ ਪੁਰਾਣੀਆਂ ਚੀਜ਼ਾਂ ਜੋ ਅਸੀਂ ਪਿੱਤਲ ਵਰਤਦੇ ਸੀ, ਕੈਂ ਵਰਤਦੇ ਸੀ, ਉਦੋਂ ਅਸੀਂ ਬਿਮਾਰ ਵੀ ਨਹੀਂ ਹੁੰਦੇ ਸੀ, ਤੇ ਹੁਣ ਫਿਰ ਅਸੀਂ ਉਹਨਾਂ ਹੀ ਚੀਜ਼ਾਂ ਵੱਲ ਵਾਪਸ ਮੁੜ ਰਹੇ ਹਾਂ। ਹੁਣ ਅਸੀਂ ਫਿਰ ਇਹੀ ਕਰ ਰਹੇ ਹਾਂ ਕਿ ਅਸੀਂ ਆਪਣੇ ਘਰਾਂ ਵਿੱਚ ਮਿੱਟੀ ਦੇ ਭਾਂਡਿਆਂ ਵਿੱਚ ਚੀਜ਼ਾਂ ਤਿਆਰ ਕਰ ਰਹੇ ਹਾਂ, ਜੋ ਬਹੁਤ ਹੀ ਪੁਰਾਣੇ ਸਮੇਂ ਵਿੱਚ ਕੀਤੀਆਂ ਜਾਂਦੀਆਂ ਸੀ, ਤੇ ਹੁਣ ਵੀ ਉਹ ਵਾਪਸ ਸਾਰਾ ਕੁਛ ਆ ਰਿਹਾ। ਇਸ ਤਰ੍ਹਾਂ ਹੀ ਇਹ ਗੱਲ ਕਿ ਜੇਕਰ ਇਹ ਦੋ ਚੀਜ਼ਾਂ ਜਿਹੜੀਆਂ ਨਾ, ਪੁਰਾਣੀਆਂ ਚੀਜ਼ਾਂ ਤੇ ਇਹ ਧਿਆਨ ਨਾਲ ਸੁਣੀਆਂ ਹੋਈਆਂ ਗੱਲਾਂ ਜ਼ਿੰਦਗੀ ਵਿੱਚ ਕੰਮ ਜ਼ਰੂਰ ਆਉਂਦੀਆਂ ਨੇ। ਤੇ ਫਿਰ ਜਿਨ੍ਹਾਂ ਕੋਲ ਅੱਜ ਵੀ ਪਿੱਤਲ ਦੇ ਭਾਂਡੇ ਹੈਗੇ ਆ ਨਾ, ਤਾਂ ਉਹ ਅੱਜ ਵੀ ਉਹਨਾਂ ਭਾਂਡਿਆਂ ਨੂੰ ਕੱਢ ਕੇ ਸਾਂਭਿਆਂ ਹੋਇਆਂ ਨੂੰ ਵਰਤਣ ਲੱਗ ਗਏ ਆ। ਤੇ ਤੁਸੀਂ ਜਾਣਦੇ ਹੋ, ਇਹ ਇਕੱਲੀ ਉਦਾਹਰਣ ਮੈਂ ਪਿੱਤਲ ਦੇ ਭਾਂਡਿਆਂ ਦੀ ਦਿੱਤੀ ਆ, ਕੋਈ ਵੀ ਪੁਰਾਣੀ ਚੀਜ਼ ਵੇਖ ਲਓ ਤੁਸੀਂ, ਚਰਖੇ ਹੁੰਦੇ ਸੀ, ਉਹ ਵੀ ਅੱਜ ਕੱਲ੍ਹ ਕੁੜੀ ਕੁੜੀਆਂ ਨੂੰ ਬਹੁਤ ਸ਼ੌਂਕ ਆ ਕਿ ਅਸੀਂ ਉਹਨਾਂ ਚਰਖਿਆਂ ਨੂੰ ਵੇਖੀਏ, ਚਲਾਈਏ। ਤੇ ਇਸ ਤਰ੍ਹਾਂ ਹੀ ਉਹ ਪੁਰਾਣੀਆਂ ਚੀਜ਼ਾਂ ਜਿਹੜੇ ਬਜ਼ੁਰਗਾਂ ਨੇ ਸਾਂਭ ਕੇ ਰੱਖੀਆਂ ਸੀ ਨਾ, ਅੱਜ ਵੀ ਉਹ ਕੰਮ ਆ ਰਹੀਆਂ ਨੇ। ਸੋ ਤੁਹਾਨੂੰ ਵਿਚਾਰ ਕਿਹੋ ਜਿਹੇ ਲੱਗੇ, ਆਪਣੀ ਰਾਏ ਜ਼ਰੂਰ ਦਿਓ।